ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਕੁਦਰਤ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੈ। ਅਸੀਂ ਭੂਚਾਲ, ਹੜ੍ਹ ਅਤੇ ਤੂਫਾਨਾਂ ਬਾਰੇ ਸੁਣਦੇ ਹਾਂ, ਪਰ ਆਮ ਤੌਰ ਤੇ ਅਸੀਂ ਸਾਰੇ ਸੋਚਦੇ ਹਾਂ ਕਿ ਕੁਦਰਤੀ ਆਫਤਾਂ ਇੱਕ-ਇੱਕ ਕਰਕੇ ਆਉਂਦੀਆਂ ਹਨ, ਪਰ ਇਹ ਸੱਚ ਨਹੀਂ ਹੈ। ਹੁਣ ਕਲਪਨਾ ਕਰੋ ਕਿ ਅਜਿਹੇ ਦਿਨ ਦੀ ਜਦੋਂ ਕੁਦਰਤ ਨੇ ਆਪਣੇ ਸਾਰੇ ਨਿਯਮ ਤੋੜ ਦਿੱਤੇ। ਇੱਕ ਅਜਿਹਾ ਦਿਨ ਜਦੋਂ ਇੱਕ ਨਹੀਂ, ਦੋ ਨਹੀਂ, ਬਲਕਿ ਇੱਕ ਸੌ ਅਠਤਾਲੀ ਤੋਂ ਵੱਧ ਸ਼ਕਤੀਸ਼ਾਲੀ ਬਵੰਡਰ ਯਾਨੀ ਟੋਰਨੇਡੋ ਸਿਰਫ ਚੌਵੀ ਘੰਟਿਆਂ ਦੇ ਅੰਦਰ ਧਰਤੀ ਤੇ ਕਹਿਰ ਬਣ ਕੇ ਟੁੱਟੇ। ਇਹ ਕਹਾਣੀ ਹੈ ਤਿੰਨ ਅਤੇ ਚਾਰ ਅਪ੍ਰੈਲ ਉੱਨੀ ਸੌ ਚੁਹੱਤਰ ਦੇ super outbreak ਦੀ, ਉੱਤਰੀ ਅਮਰੀਕਾ ਦੇ ਇਤਿਹਾਸ ਵਿੱਚ ਸਭ ਤੋਂ ਭਿਆਨਕ ਅਤੇ ਸਭ ਤੋਂ ਵੱਡਾ ਬਵੰਡਰਾਂ ਦਾ ਕਹਿਰ। ਇਸ ਨੇ ਅਮਰੀਕਾ ਦੇ ਤੇਰਾਂ ਰਾਜਾਂ ਵਿੱਚ ਤਬਾਹੀ ਮਚਾਈ, ਸੈਂਕੜੇ ਲੋਕਾਂ ਦੀ ਜਾਨ ਲੈ ਲਈ ਅਤੇ ਹਜ਼ਾਰਾਂ ਨੂੰ ਹਮੇਸ਼ਾ ਲਈ ਜ਼ਖਮੀ ਕਰ ਦਿੱਤਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਇਤਿਹਾਸ ਤੂਫਾਨ ਦੀ ਕਹਾਣੀ ਨੂੰ ਜਾਣਾਂਗੇ। ਅਜਿਹਾ ਕਿਹੜਾ ਸੰਪੂਰਨ ਤੂਫਾਨ ਬਣਿਆ ਜਿਸ ਨੇ ਇੱਕੋ ਦਿਨ ਵਿੱਚ ਇੱਕ ਸੌ ਅਠਤਾਲੀ ਬਵੰਡਰ ਪੈਦਾ ਕਰ ਦਿੱਤੇ? ਉਹ ਚੌਵੀ ਘੰਟੇ ਕਿਹੋ ਜਿਹੇ ਸਨ ਜਦੋਂ ਅਮਰੀਕਾ ਦੇ ਤੇਰਾਂ ਰਾਜਾਂ ਤੇ ਅਸਮਾਨੀ ਕਹਿਰ ਟੁੱਟਿਆ ਅਤੇ ਇਸ ਮਹਾਤਬਾਹੀ ਨੇ ਮੌਸਮ ਵਿਗਿਆਨ ਅਤੇ ਸਾਡੀ ਤਿਆਰੀ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ? ਆਓ ਮੌਸਮ ਦੇ ਇਤਿਹਾਸ ਦੇ ਉਸ ਸਭ ਤੋਂ ਕਾਲੇ ਦਿਨ ਦੀ ਕਹਾਣੀ ਨੂੰ ਸਮਝੀਏ। ਅਜਿਹਾ ਕਿਹੜਾ ਤੂਫਾਨ ਬਣਿਆ ਜਿਸ ਨੇ ਇੱਕੋ ਦਿਨ ਵਿੱਚ ਇੱਕ ਸੌ ਅਠਤਾਲੀ ਬਵੰਡਰ ਪੈਦਾ ਕਰ ਦਿੱਤੇ? ਇੱਕ ਬਵੰਡਰ ਬਣਾਉਣ ਲਈ ਮੌਸਮ ਵਿੱਚ ਕੁਝ ਖਾਸ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਤੁਹਾਨੂੰ ਚਾਹੀਦੀ ਹੈ ਨਮੀ, ਅਸਥਿਰਤਾ ਯਾਨੀ ਗਰਮ ਹਵਾ ਦਾ ਤੇਜ਼ੀ ਨਾਲ ਉੱਪਰ ਉੱਠਣਾ ਅਤੇ ਇੱਕ ਲਿਫਟਿੰਗ ਮਕੈਨਿਜ਼ਮ ਯਾਨੀ ਕੋਈ ਚੀਜ਼ ਜੋ ਇਸ ਗਰਮ ਹਵਾ ਨੂੰ ਉੱਪਰ ਧੱਕੇ, ਜਿਵੇਂ ਕਿ ਇੱਕ ਕੋਲਡ ਫਰੰਟ। ਇਹ ਚੀਜ਼ਾਂ ਇੱਕ ਆਮ ਤੂਫਾਨ ਬਣਾਉਂਦੀਆਂ ਹਨ, ਪਰ ਇੱਕ ਸ਼ਕਤੀਸ਼ਾਲੀ ਬਵੰਡਰ ਬਣਾਉਣ ਲਈ ਤੁਹਾਨੂੰ ਹੋਰ ਖਾਸ ਚੀਜ਼ ਦੀ ਲੋੜ ਹੁੰਦੀ ਹੈ: ਵਿੰਡ ਸ਼ੀਅਰ। ਵਿੰਡ ਸ਼ੀਅਰ ਦਾ ਮਤਲਬ ਹੈ ਕਿ ਉਚਾਈ ਦੇ ਨਾਲ ਹਵਾ ਦੀ ਗਤੀ ਅਤੇ ਦਿਸ਼ਾ ਦਾ ਬਦਲਾਅ। ਜਦੋਂ ਇਹ ਹੁੰਦਾ ਹੈ ਤਾਂ ਤੂਫਾਨ ਦੇ ਅੰਦਰ ਹਵਾ ਨੂੰ ਇੱਕ ਟਿਊਬ ਵਾਂਗ ਘੁਮਾਉਣਾ ਸ਼ੁਰੂ ਕਰ ਦਿੰਦਾ ਹੈ। ਜੇਕਰ ਇਹ ਘੁੰਮਦੀ ਹੋਈ ਹਵਾ ਦੀ ਟਿਊਬ ਤੂਫਾਨ ਦੇ ਅਪਡਰਾਫਟ ਦੁਆਰਾ ਖੜ੍ਹੀ ਹੋ ਜਾਂਦੀ ਹੈ, ਤਾਂ ਇਹ ਘੁੰਮਦਾ ਹੋਇਆ ਤੂਫਾਨ ਬਣ ਜਾਂਦਾ ਹੈ, ਜਿਸ ਨੂੰ ਸੁਪਰਸੈੱਲ ਕਿਹਾ ਜਾਂਦਾ ਹੈ। ਇਹ ਸੁਪਰਸੈੱਲ ਹੀ ਬਵੰਡਰ ਪੈਦਾ ਕਰਨ ਵਾਲੀਆਂ ਫੈਕਟਰੀਆਂ ਹੁੰਦੇ ਹਨ। ਤਿੰਨ ਅਪ੍ਰੈਲ ਉੱਨੀ ਸੌ ਚੁਹੱਤਰ ਨੂੰ ਮੌਸਮ ਦੇ ਇਹ ਸਾਰੇ ਤੱਤ ਇੱਕ ਸੰਪੂਰਨ ਅਤੇ ਬਹੁਤ ਹੀ ਖਤਰਨਾਕ ਤਰੀਕੇ ਨਾਲ ਇਕੱਠੇ ਹੋਏ। ਮੈਕਸੀਕੋ ਦੀ ਖਾੜੀ ਤੋਂ ਬਹੁਤ ਗਰਮ ਅਤੇ ਨਮੀ ਹਵਾ ਵਾਲੀ ਉੱਤਰ ਵੱਲ ਆ ਰਹੀ ਸੀ। ਉਸ ਸਮੇਂ ਪੱਛਮ ਤੋਂ ਰੋਕੀ ਪਰਬਤਾਂ ਤੋਂ ਠੰਡੀ ਅਤੇ ਸੁੱਕੀ ਹਵਾ ਪੂਰਬ ਵੱਲ ਵਧ ਰਹੀ ਸੀ ਅਤੇ ਇਹਨਾਂ ਦੋਵਾਂ ਦੇ ਉੱਪਰ ਪੱਛਮ ਤੋਂ ਇੱਕ ਬਹੁਤ ਹੀ ਸ਼ਕਤੀਸ਼ਾਲੀ ਜੈਟ ਸਟਰੀਮ ਤੇਜ਼ੀ ਨਾਲ ਲੰਘ ਰਹੀ ਸੀ। ਜਦੋਂ ਇਹ ਤਿੰਨ ਹਵਾਈ ਪੁੰਜ ਆਪਸ ਵਿੱਚ ਟਕਰਾਏ ਤਾਂ ਇਸ ਨੇ ਇੱਕ ਵਿਸਫੋਟਕ ਸਥਿਤੀ ਪੈਦਾ ਕਰ ਦਿੱਤੀ। ਦਰਜਨਾਂ ਸ਼ਕਤੀਸ਼ਾਲੀ ਲੰਬੇ ਸਮੇਂ ਤੱਕ ਚੱਲਣ ਵਾਲੇ ਸੁਪਰਸੈੱਲ ਇੱਕੋ ਵਾਰ ਬਣ ਗਏ ਅਤੇ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਬਵੰਡਰ ਪੈਦਾ ਕਰਨੇ ਸ਼ੁਰੂ ਕਰ ਦਿੱਤੇ। ਉਹ ਚੌਵੀ ਘੰਟੇ ਕਿਹੋ ਜਿਹੇ ਸਨ ਜਦੋਂ ਅਮਰੀਕਾ ਦੇ ਤੇਰਾਂ ਰਾਜਾਂ ਤੇ ਅਸਮਾਨੀ ਕਹਿਰ ਟੁੱਟਿਆ? ਇਹ ਕਹਿਰ ਤਿੰਨ ਅਪ੍ਰੈਲ ਦੀ ਦੁਪਹਿਰ ਨੂੰ ਸ਼ੁਰੂ ਹੋਇਆ। ਪਹਿਲੇ ਬਵੰਡਰ ਇਲੀਨੋਏ ਅਤੇ ਇੰਡੀਆਨਾ ਵਰਗੇ ਰਾਜਾਂ ਵਿੱਚ ਬਣੇ, ਪਰ ਇਹ ਸਿਰਫ ਸ਼ੁਰੂਆਤ ਸੀ। ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਸਥਿਤੀ ਬਹੁਤ ਤੇਜ਼ੀ ਨਾਲ ਵਿਗੜਦੀ ਗਈ। ਇੱਕ ਸਮੇਂ ਤੇ ਲਗਭਗ ਤੇਰਾਂ ਪੰਦਰਾਂ ਸ਼ਕਤੀਸ਼ਾਲੀ ਬਵੰਡਰ ਇੱਕੋ ਸਮੇਂ ਜ਼ਮੀਨ ਤੇ ਸਨ, ਜੋ ਵੱਖ-ਵੱਖ ਰਾਜਾਂ ਵਿੱਚ ਤਬਾਹੀ ਮਚਾ ਰਹੇ ਸਨ। ਇਸ ਆਊਟਬ੍ਰੇਕ ਦੀ ਸਭ ਤੋਂ ਭਿਆਨਕ ਘਟਨਾਵਾਂ ਵਿੱਚੋਂ ਇੱਕ ਸੀ ਜ਼ੀਨੀਆ, ਓਹਾਈਓ ਸ਼ਹਿਰ ਤੇ ਹੋਇਆ ਹਮਲਾ। ਉੱਥੇ fujita scale ਤੇ ਐਫ ਪੰਜ ਸ਼੍ਰੇਣੀ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਬਵੰਡਰ ਆਇਆ। ਐਫ ਪੰਜ ਦਾ ਮਤਲਬ ਹੈ ਸਭ ਤੋਂ ਵੱਧ ਤਬਾਹੀ। ਇਸ ਬਵੰਡਰ ਨੇ ਲਗਭਗ ਪੰਜ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਦੀਆਂ ਹਵਾਵਾਂ ਨਾਲ ਪੂਰੇ ਸ਼ਹਿਰ ਨੂੰ ਮਲਬੇ ਦੇ ਢੇਰ ਵਿੱਚ ਬਦਲ ਦਿੱਤਾ। ਸਕੂਲ, ਘਰ, ਚਰਚ ਸਭ ਕੁਝ ਤਬਾਹ ਹੋ ਗਿਆ। ਜ਼ੀਨੀਆ ਵਿੱਚ ਤੀਹ ਤੋਂ ਵੱਧ ਲੋਕ ਮਾਰੇ ਗਏ ਅਤੇ ਹਜ਼ਾਰ ਤੋਂ ਵੱਧ ਜ਼ਖਮੀ ਹੋਏ। ਇਸੇ ਤਰ੍ਹਾਂ ਦੇ ਦ੍ਰਿਸ਼ ਹੋਰ ਕਈ ਸ਼ਹਿਰਾਂ ਵਿੱਚ ਵੀ ਦੇਖੇ ਗਏ, ਜਿਵੇਂ ਕਿ ਬ੍ਰੈਂਡਨਬਰਗ, ਕੈਂਟਕੀ, ਜਿੱਥੇ ਇੱਕ ਹੋਰ ਪੰਜ ਐਫ ਪੰਜ ਬਵੰਡਰ ਨੇ ਭਾਰੀ ਤਬਾਹੀ ਮਚਾਈ। ਇਹ ਤੂਫਾਨ ਸਿਰਫ ਦਿਨ ਵੇਲੇ ਹੀ ਨਹੀਂ, ਬਲਕਿ ਪੂਰੀ ਰਾਤ ਚੱਲਦੇ ਰਹੇ, ਜਿਸ ਨਾਲ ਬਚਾਅ ਕਾਰਜ ਹੋਰ ਵੀ ਮੁਸ਼ਕਿਲ ਹੋ ਗਏ। ਚਾਰ ਅਪ੍ਰੈਲ ਦੀ ਸਵੇਰ ਤੱਕ ਇਸ ਸਿਸਟਮ ਨੇ ਲਗਭਗ ਪੱਚੀ ਸੌ ਮੀਲ ਦਾ ਸਫ਼ਰ ਤੈਅ ਕਰ ਲਿਆ ਸੀ ਅਤੇ ਆਪਣੇ ਪਿੱਛੇ ਸੈਂਕੜੇ ਮੌਤਾਂ, ਹਜ਼ਾਰਾਂ ਜ਼ਖਮੀਆਂ ਅਤੇ ਅਰਬਾਂ ਡਾਲਰ ਦਾ ਨੁਕਸਾਨ ਛੱਡ ਗਿਆ ਸੀ। ਚਾਰ ਅਪ੍ਰੈਲ ਦੀ ਸਵੇਰ ਨੂੰ ਜਦੋਂ ਸੂਰਜ ਚੜ੍ਹਿਆ, ਤਾਂ ਉਸਨੇ ਇੱਕ ਅਜਿਹਾ ਦ੍ਰਿਸ਼ ਦਿਖਾਇਆ ਜੋ ਕਿਸੇ ਜੰਗ ਦੇ ਮੈਦਾਨ ਵਰਗਾ ਸੀ। ਜਿੱਥੇ ਕੱਲ੍ਹ ਤੱਕ ਘਰ, ਸਕੂਲ ਜਾਂ ਬਾਜ਼ਾਰ ਸਨ, ਉੱਥੇ ਹੁਣ ਸਿਰਫ ਮਲਬੇ ਦੇ ਢੇਰ ਸਨ। ਸੜਕਾਂ 'ਤੇ ਗੱਡੀਆਂ ਉਲਟੀਆਂ ਪਈਆਂ ਸਨ, ਦਰੱਖਤ ਜੜ੍ਹਾਂ ਤੋਂ ਉਖੜੇ ਹੋਏ ਸਨ ਅਤੇ ਲੋਕ ਸਦਮੇ ਵਿੱਚ ਆਪਣੇ ਗੁਆਚੇ ਹੋਏ ਸਮਾਨ ਅਤੇ ਅਜ਼ੀਜ਼ਾਂ ਨੂੰ ਲੱਭ ਰਹੇ ਸਨ। ਅਧਿਕਾਰਤ ਤੌਰ 'ਤੇ ਇਸ ਆਊਟਬ੍ਰੇਕ ਵਿੱਚ ਤਿੰਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਅਤੇ ਛੇ ਹਜ਼ਾਰ ਤੋਂ ਵੱਧ ਲੋਕ ਜ਼ਖਮੀ ਹੋਏ। ਹਜ਼ਾਰਾਂ ਪਰਿਵਾਰ ਬੇਘਰ ਹੋ ਗਏ ਸਨ। ਬਿਜਲੀ ਅਤੇ ਸੰਚਾਰ ਲਾਈਨਾਂ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਹਨ, ਜਿਸ ਨਾਲ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਬਹੁਤ ਮੁਸ਼ਕਲ ਆ ਰਹੀ ਸੀ। ਪਰ ਇਸ ਭਿਆਨਕ ਤਬਾਹੀ ਦੇ ਵਿਚਕਾਰ ਮਨੁੱਖੀ ਹਿੰਮਤ ਅਤੇ ਇੱਕ ਦੂਜੇ ਦੀ ਮਦਦ ਕਰਨ ਦੀ ਭਾਵਨਾ ਵੀ ਦੇਖਣ ਨੂੰ ਮਿਲੀ। ਗੁਆਂਢੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ, ਬਚਾਅ ਕਰਮਚਾਰੀਆਂ ਨੇ ਦਿਨ ਰਾਤ ਕੰਮ ਕੀਤਾ ਅਤੇ ਦੇਸ਼ ਭਰ ਤੋਂ ਵਲੰਟੀਅਰ ਅਤੇ ਸਹਾਇਤਾ ਪਹੁੰਚਾਉਣੀ ਸ਼ੁਰੂ ਹੋ ਗਈ। ਪ੍ਰਭਾਵਿਤ ਭਾਈਚਾਰਿਆਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਮਿਲ ਕੇ ਆਪਣੇ ਸ਼ਹਿਰਾਂ ਨੂੰ ਦੁਬਾਰਾ ਬਣਾਉਣ ਦਾ ਕੰਮ ਸ਼ੁਰੂ ਕੀਤਾ। ਜ਼ੀਨੀਆ ਵਰਗੇ ਸ਼ਹਿਰ, ਜੋ ਲਗਭਗ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ, ਅੱਜ ਦੁਬਾਰਾ ਵਸ ਚੁੱਕੇ ਹਨ, ਜੋ ਕਿ ਮਨੁੱਖੀ ਲਚਕੀਲੇਪਨ ਦਾ ਇੱਕ ਜੀਵਤ ਪ੍ਰਮਾਣ ਹੈ। ਪਰ ਉੱਨੀ ਸੌ ਚੁਹੱਤਰ ਦੇ ਸੁਪਰ ਆਊਟਬ੍ਰੇਕ ਦੇ ਜ਼ਖਮ ਲੋਕ ਜ਼ਖਮ ਉਹਨਾਂ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਲਈ ਰਹਿ ਗਏ, ਜਿਨ੍ਹਾਂ ਨੇ ਇਸ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਸੀ। ਇਸ ਮਹਾਂ ਤਬਾਹੀ ਨੇ ਮੌਸਮ ਵਿਗਿਆਨ ਅਤੇ ਸਾਡੀ ਤਿਆਰੀ ਨੂੰ ਹਮੇਸ਼ਾ ਲਈ ਕਿਵੇਂ ਬਦਲ ਦਿੱਤਾ? ਉੱਨੀ ਸੌ ਚੁਹੱਤਰ ਦਾ ਸੁਪਰ ਆਊਟਬ੍ਰੇਕ ਇੱਕ ਬਹੁਤ ਹੀ ਦਰਦਨਾਕ ਵੇਕ-ਅਪ ਕਾਲ ਸੀ। ਇਸ ਨੇ ਮੌਸਮ ਵਿਗਿਆਨੀਆਂ ਅਤੇ ਸਰਕਾਰ ਨੂੰ ਇਹ ਅਹਿਸਾਸ ਕਰਵਾਇਆ ਕਿ ਉਹਨਾਂ ਦੇ ਮੌਜੂਦਾ ਤੂਫਾਨਾਂ ਦੀ ਭਵਿੱਖਬਾਣੀ ਕਰਨ ਅਤੇ ਚੇਤਾਵਨੀ ਦੇਣ ਦੇ ਤਰੀਕੇ ਨਾਕਾਫ਼ੀ ਸਨ। ਉਸ ਸਮੇਂ ਮੌਸਮ ਰਾਡਾਰ ਪੁਰਾਣੀ ਤਕਨਾਲੋਜੀ 'ਤੇ ਆਧਾਰਿਤ ਸੀ, ਜੋ ਸਿਰਫ ਇਹ ਦੱਸ ਸਕਦੀ ਸੀ ਕਿ ਤੂਫਾਨ ਕਿੱਥੇ ਹੈ, ਪਰ ਇਹ ਨਹੀਂ ਦੱਸ ਸਕਦੀ ਸੀ ਕਿ ਉਸ ਦੇ ਅੰਦਰ ਕੀ ਹੋ ਰਿਹਾ ਹੈ। ਇਸ ਤਰਾਸਦੀ ਤੋਂ ਬਾਅਦ ਮੌਸਮ ਵਿਗਿਆਨ ਵਿੱਚ ਇੱਕ ਕ੍ਰਾਂਤੀ ਆਈ। ਸਭ ਤੋਂ ਪਹਿਲਾਂ ਟੈਡ ਫੁਜੀਟਾ ਨਾਂ ਦੇ ਇੱਕ ਮਸ਼ਹੂਰ ਮੌਸਮ ਵਿਗਿਆਨੀ ਨੇ ਇਸ ਆਊਟਬ੍ਰੇਕ ਦੇ ਨੁਕਸਾਨ ਦਾ ਬਹੁਤ ਹੀ ਵਿਸਤ੍ਰਿਤ ਅਧਿਐਨ ਕੀਤਾ, ਜਿਸ ਨਾਲ ਉਹਨਾਂ ਨੂੰ ਬਵੰਡਰਾਂ ਦੀ ਤਾਕਤ ਨੂੰ ਮਾਪਣ ਵਾਲੇ fujita scale ਨੂੰ ਹੋਰ ਬਿਹਤਰ ਬਣਾਉਣ ਦੀ ਬਣਾਉਣ ਵਿੱਚ ਮਦਦ ਮਿਲੀ। ਦੂਜਾ ਅਤੇ ਸਭ ਤੋਂ ਮਹੱਤਵਪੂਰਨ ਬਦਲਾਅ ਸੀ ਡੋਪਲਰ ਰਾਡਾਰ ਦਾ ਵਿਕਾਸ ਅਤੇ ਤੈਨਾਤੀ। ਸੁਪਰ ਆਊਟਬ੍ਰੇਕ ਨੇ ਅਮਰੀਕੀ ਸਰਕਾਰ ਨੂੰ ਪੂਰੇ ਦੇਸ਼ ਵਿੱਚ ਨੈਕਸਟੈਡ ਨਾਂ ਦਾ ਇੱਕ ਨਵਾਂ ਡੋਪਲਰ ਰਾਡਾਰ ਨੈੱਟਵਰਕ ਸਥਾਪਿਤ ਕਰਨ ਲਈ ਪ੍ਰੇਰਿਤ ਕੀਤਾ। ਡੋਪਲਰ ਰਾਡਾਰ ਦੀ ਖਾਸੀਅਤ ਇਹ ਹੈ ਕਿ ਇਹ ਤੂਫਾਨ ਦੇ ਅੰਦਰ ਹਵਾ ਦੀ ਗਤੀ ਅਤੇ ਦਿਸ਼ਾ ਨੂੰ ਮਾਪ ਸਕਦਾ ਹੈ, ਜਿਸ ਨਾਲ ਇਹ ਤੂਫਾਨ ਦੇ ਘੁੰਮਣ ਦਾ ਪਤਾ ਲੱਗ ਸਕਦਾ ਹੈ, ਇਸ ਤੋਂ ਪਹਿਲਾਂ ਕਿ ਕੋਈ ਬਵੰਡਰ ਜ਼ਮੀਨ ਨੂੰ ਛੂਹੇ।
ਇਸ ਨਾਲ ਮੌਸਮ ਵਿਗਿਆਨੀਆਂ ਨੂੰ ਬਵੰਡਰ ਦੀ ਚੇਤਾਵਨੀ ਬਹੁਤ ਪਹਿਲਾਂ ਜਾਰੀ ਕਰਨ ਦੀ ਸਮਰੱਥਾ ਮਿਲ ਗਈ, ਜਿਸ ਨਾਲ ਲੋਕਾਂ ਨੂੰ ਸੁਰੱਖਿਅਤ ਥਾਂ 'ਤੇ ਜਾਣ ਲਈ ਵੱਧ ਸਮਾਂ ਮਿਲਦਾ ਹੈ। ਇਸ ਤੋਂ ਇਲਾਵਾ ਚੇਤਾਵਨੀ ਪ੍ਰਣਾਲੀਆਂ ਨੂੰ ਵਧੇਰੇ ਕੁਸ਼ਲ ਬਣਾਇਆ ਗਿਆ ਅਤੇ ਨੈਸ਼ਨਲ ਵੈਦਰ ਸਰਵਿਸ ਨੂੰ ਆਧੁਨਿਕ ਬਣਾਇਆ ਗਿਆ। ਤਾਂ ਦੋਸਤੋ, ਇਹ ਸੀ ਉੱਨੀ ਸੌ ਚੁਹੱਤਰ ਦੇ ਸੁਪਰ ਆਊਟਬ੍ਰੇਕ ਦੀ ਕਹਾਣੀ। ਇਹ ਕੁਦਰਤ ਦੇ ਕਹਿਰ ਦਾ ਇੱਕ ਭਿਆਨਕ ਪ੍ਰਦਰਸ਼ਨ ਸੀ, ਜਿਸ ਵਿੱਚ ਮੌਸਮ ਦੇ ਸਾਰੇ ਤੱਤ ਇਕੱਠੇ ਹੋ ਕੇ ਇੱਕ ਸੰਪੂਰਨ ਤੂਫਾਨ ਬਣ ਗਏ। ਇਸ ਨੇ ਸਾਨੂੰ ਦਿਖਾਇਆ ਕਿ ਕੁਦਰਤ ਕਿੰਨੀ ਸ਼ਕਤੀਸ਼ਾਲੀ ਅਤੇ ਅਣਪਛਾਤੀ ਹੋ ਸਕਦੀ ਹੈ। ਸੈਂਕੜੇ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ ਅਤੇ ਹਜ਼ਾਰਾਂ ਦੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ। ਪਰ ਇਸ ਹਨੇਰੇ ਦੇ ਵਿਚਕਾਰ ਵਿਗਿਆਨ ਅਤੇ ਮਨੁੱਖੀ ਹਿੰਮਤ ਦੀ ਇੱਕ ਰੌਸ਼ਨੀ ਵੀ ਪੈਦਾ ਹੋਈ। ਇਸ ਤਰਾਸਦੀ ਨੇ ਸਾਨੂੰ ਮਜਬੂਰ ਕੀਤਾ ਕਿ ਅਸੀਂ ਮੌਸਮ ਨੂੰ ਬਿਹਤਰ ਢੰਗ ਨਾਲ ਸਮਝੀਏ ਅਤੇ ਇਸ ਦਾ ਸਾਹਮਣਾ ਕਰਨ ਲਈ ਬਿਹਤਰ ਤਕਨਾਲੋਜੀ ਵਿਕਸਿਤ ਕਰੀਏ। ਡੋਪਲਰ ਰਾਡਾਰ ਅਤੇ ਆਧੁਨਿਕ ਚੇਤਾਵਨੀ ਪ੍ਰਣਾਲੀਆਂ, ਜੋ ਅੱਜ ਲੱਖਾਂ ਜਾਨਾਂ ਬਚਾਉਂਦੀਆਂ ਹਨ, ਇਸੇ ਤਰਾਸਦੀ ਦੀ ਦੇਣ ਹੈ। ਉੱਨੀ ਸੌ ਚੁਹੱਤਰ ਦਾ ਸੁਪਰ ਆਊਟਬ੍ਰੇਕ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਭ ਤੋਂ ਵੱਡੀਆਂ ਤਬਾਹੀਆਂ ਤੋਂ ਵੀ ਸਭ ਤੋਂ ਵੱਡੇ ਸਬਕ ਸਿੱਖੇ ਜਾ ਸਕਦੇ ਹਨ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਜਾਣਕਾਰੀ ਭਰਪੂਰ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਤੁਹਾਨੂੰ ਇਸ ਘਟਨਾ ਬਾਰੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਸੁਰੱਖਿਅਤ ਰਹੋ।